ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਫਿਰੋਜ਼ਪੁਰ ਤੋਂ ਵਿਵਾਦਤ ਐਮਪੀ ਸ਼ੇਰ ਸਿੰਘ Ghubaya ਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ। ਅੱਜ ਸਾਡੇ ਨਾਲ ਨੇ ਡਾਕਟਰ DALJEET CHEEMA, ਉਹਨਾਂ ਨੂੰ ਪੁੱਛਦੇ ਹਾਂ ਕਿ ਆਖਿਰ ਇਹ ਸਾਰਾ ਮਾਜਰਾ ਕੀ ਹੈ। ਚੀਮਾ ਸਾਹਿਬ, ਇਹ ਕਾਫੀ ਦੇਰ ਤੋਂ ਉਹਨਾਂ ਦੀਆਂ ਜੋ ਕਾਰਵਾਈਆਂ ਸੀ, ਵਿਰੋਧੀ ਪਾਰਟੀ ਸੀ, ਤੇ ਲੱਗ ਨਹੀਂ ਰਿਹਾ ਤੁਹਾਨੂੰ ਵੀ ਕਾਫੀ ਲੇਟ ਹੋ ਗਿਆ ਸੀ ਇਹ ਸਾਰਾ ਕੁਝ?
ਦੇਖੋ, ਗੱਲ ਇਹ ਹੈ ਕਿ ਸ਼ੇਰ ਸਿੰਘ Ghubaya ਨੇ ਪਾਰਟੀ ਦੇ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਕੀਤਾ ਔਰ ਲੰਬੇ ਸਮੇਂ ਤੋਂ ਪਾਰਟੀ ਜਿਹੜੀ ਹੈ ਉਹਨਾਂ ਦੀ ਹਰ ਪਾਰਟੀ ਵਿਰੋਧੀ ਗਤੀਵਿਧੀ ਦੇ ਉੱਤੇ ਨਜ਼ਰ ਰੱਖੀ ਹੋਈ ਸੀ। ਕੁਝ ਟੈਕਨੀਕਲ ਕਾਰਨਾਂ ਕਰਕੇ ਅਸੀਂ ਪਹਿਲਾਂ ਐਕਸ਼ਨ ਨਹੀਂ ਲਿਆ, ਪਰ ਹੁਣ ਕਿਉਂਕਿ ਸਮਾਂ ਆ ਗਿਆ ਸੀ, ਇਸ ਕਰਕੇ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਪਾਰਟੀ ਤੋਂ ਖਾਰਜ ਕਰਤਾ।
ਚੀਮਾ ਸਾਹਿਬ, ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਜਦੋਂ ਵੀ ਸ਼ੇਰ ਸਿੰਘ Ghubaya ਨੂੰ ਕੋਈ ਪੁੱਛਦਾ ਸੀ ਇਹ ਸਵਾਲ, ਤਾਂ ਉਹ ਕਹਿੰਦਾ ਸੀ ਜੀ ਮੈਂ ਤਾਂ ਪਾਰਟੀ ਵਿਰੋਧੀ ਕਾਰਵਾਈਆਂ ਕਰ ਰਿਹਾ, ਤਾਂ ਅਕਾਲੀ ਦਲ ਮੈਨੂੰ ਕਿਉਂ ਨਹੀਂ ਕੱਢਦਾ? ਉਹ ਇਸ ਚੀਜ਼ ਦਾ ਆਰੋਪ ਵੀ ਅਕਾਲੀ ਦਲ ਦੇ ਉੱਤੇ ਹੀ ਲਾ ਰਿਹਾ ਸੀ।
ਨਹੀਂ, ਅਸੀਂ ਵੀ ਹਰ ਵਾਰ ਇਹ ਕਹਿੰਦੇ ਸੀ ਕਿ ਸਮਾਂ ਆਉਣ ਦੇ ਉੱਤੇ ਢੁਕਵੀਂ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਹੁਣ ਸਮਾਂ ਆ ਗਿਆ, ਇਸ ਕਰਕੇ ਉਹਨਾਂ ਨੂੰ ਐਕਸਪੈਲ ਕਰ ਦਿੱਤਾ।
ਤੇ ਸ਼ੇਰ ਸਿੰਘ Ghubaya ਵੱਲੋਂ ਚੀਮਾ ਸਾਹਿਬ ਇਹ ਵੀ ਕਿਹਾ ਜਾਂਦਾ ਸੀ ਕਿ ਉਹ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਨੇ ਐਮਪੀ ਦੀਆਂ, ਤੇ ਉਸ ਤੋਂ ਬਾਅਦ ਜਲਾਲਾਬਾਦ ਤੋਂ ਸੁਖਵੀਰ ਜੀ ਜੋ ਜਿੱਤੇ ਸੀਗੇ ਵੀ ਉਹ ਵੀ ਮੇਰੀ ਹੀ ਮਿਹਨਤ ਦਾ ਸਦਕਾ ਸੀ ਵੀ ਅਕਾਲੀ ਦਲ ਦੇ ਉੱਥੇ ਪੈਰ ਨਹੀਂ ਸੀ ਲੱਗ ਰਹੇ। ਕੀ ਇਹਨਾਂ ਗੱਲਾਂ ਵਿੱਚ ਕੀ ਸੱਚਾਈ ਹੈ, ਕਿਵੇਂ ਦੇਖਦੇ ਹੋ ਤੁਸੀਂ?
ਸਰਦਾਰ ਸ਼ੇਰ ਸਿੰਘ Ghubaya ਨੇ ਤੇ ਸਾਰਾ ਹੀ ਅਸਮਾਨ ਥੰਮਿਆ ਹੋਇਆ ਸੀ। ਇਹ ਤਾਂ ਹੁਣ ਇਕੱਲੇ ਖੜ ਕੇ ਦੇਖਣਗੇ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ, ਤੇ ਫੇਰ ਆ ਕੇ ਕੰਪੇਅਰ ਕਰਕੇ ਦੇਖਣ ਕਿ ਪਿਛਲੀ ਵਾਰੀ ਕਿੰਨੀਆਂ ਵੋਟਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੀਆਂ ਸੀ ਵਿੱਚ ਤੇ ਕਿੰਨੀਆਂ ਤੁਹਾਡੀਆਂ ਸੀ। ਇਹ ਤਾਂ ਹੁਣ ਦੁਬਾਰਾ ਜਦੋਂ ਮਿਹਨਤ ਕਰਕੇ ਐਮਪੀ ਬਣਨਗੇ, ਫਿਰ ਵੋਟਾਂ ਦਾ ਹਿਸਾਬ ਕਿਤਾਬ ਲਾਉਣਗੇ, ਫਿਰ ਪਤਾ ਲੱਗੇਗਾ ਵੀ ਕਿਹੜੇ ਭਾਅ ਵਿਕਦੀ ਹੈ। ਇਸ ਕਰਕੇ ਪਾਰਟੀਆਂ ਤੋਂ ਸ਼ਕਤੀ ਲੈਣੀ, ਫਿਰ ਪਾਰਟੀਆਂ ਨੂੰ ਅੱਖਾਂ ਦਿਖਾਉਣੀਆਂ, ਸ਼ਕਤੀ ਦੀ ਦੁਰਉਪਯੋਗ ਕਰਨਾ, ਦੂਜੇ ਪਾਸੇ ਵਿਰੋਧੀਆਂ ਦੇ ਨਾਲ ਯਾਰੀਆਂ ਲਾਉਣੀਆਂ, ਇਹ ਕੰਮ ਪਬਲਿਕ ਪਸੰਦ ਨਹੀਂ ਕਰਦੀ। ਇਸ ਕਰਕੇ ਜਿਹੜਾ ਵੀ ਕੋਈ ਵਿਸ਼ਵਾਸਘਾਤ ਪਾਰਟੀ ਦੇ ਨਾਲ ਕਰਦਾ, ਉਹ ਹੁਣ ਪਤਾ ਲੱਗ ਜਾਏਗਾ ਵੀ ਹੁਣ ਕਿੰਨੀ ਕੁ ਕਦਰ congress ਵਾਲੇ ਕਰਦੇ ਆ, ਕਿੰਨੀ ਕੁ ਬਾਕੀ ਕਰਦੇ ਆ। ਇਹ ਹੁਣ ਉਹਨਾਂ ਨੂੰ ਸਾਰੀ ਚੀਜ਼ ਦਾ ਗਿਆਨ ਜਿਹੜਾ ਉਹ ਛੇਤੀ ਹੋ ਜਾਏਗਾ।
ਤੇ ਚੀਮਾ ਸਾਹਿਬ, ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਕਿ Ghubaya ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਹੈ ਕਿ ਮੈਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ, ਤੇ ਇਸ ਗੱਲ ਦੇ ਵਿੱਚ ਕੀ ਸੱਚਾਈ ਹੈ ਜੀ?
ਦੇਖੋ, Ghubaya ਸਾਹਿਬ ਹੁਣ ਦੱਸਣ ਨਾ ਵੀ ਫਿਰ ਉਹਨਾਂ ਉਦੋਂ ਹੀ ਕਿਉਂ ਨਹੀਂ ਅਸਤੀਫਾ ਦੇ ਦਿੱਤਾ ਜਦੋਂ ਪਾਰਟੀ ਨੇ ਗੱਦਾਰੀ ਕੀਤੀ ਸੀ? ਜਦੋਂ ਪਾਰਟੀ ਨੇ ਵਿਸ਼ਵਾਸਘਾਤ ਕੀਤਾ ਸੀ, ਉਦੋਂ ਹੀ ਫਿਰ ਅਸਤੀਫਾ ਦੇ ਦੇਣਾ ਚਾਹੀਦਾ ਸੀ। ਉਹ ਕਾਹਦੇ ਵਾਸਤੇ ਇੰਤਜ਼ਾਰ ਕਰਦੇ ਨੇ? ਅੱਜ ਜੇ ਪਾਰਟੀ ਨੇ ਕੱਢ ਦਿੱਤਾ ਤੇ ਹੁਣ ਇੱਜ਼ਤ ਬਚਾਉਣ ਵਾਸਤੇ ਅਸਤੀਫਾ ਚੇਤੇ ਆ ਗਿਆ। ਅਸਤੀਫਾ ਦੇਣ ਤੋਂ ਤਾਂ ਉਹਨਾਂ ਨੂੰ ਕੋਈ ਵੀ ਰੋਕਦਾ ਨਹੀਂ ਸੀ। ਜੇ ਮਨਮਰਜ਼ੀ ਕਰਨੀ ਸੀ ਫਿਰ ਅਸਤੀਫਾ ਤਾਂ ਇਖਲਾਕੀ ਤੌਰ ਤੇ ਪਹਿਲਾਂ ਦੇਣਾ ਚਾਹੀਦਾ ਸੀ, ਪਹਿਲਾਂ ਪਾਰਟੀ ਦੀ ਸ਼ਕਤੀ ਵਾਪਸ ਕਰਨੀ ਚਾਹੀਦੀ ਸੀ। ਅਸਤੀਫਾ ਪਾਰਲੀਮੈਂਟ ਤੋਂ ਦੇਣਾ ਚਾਹੀਦਾ ਸੀ, ਇਕੱਲਾ ਪਾਰਟੀ ਤੋਂ ਕਿਉਂ?
ਉੱਥੇ ਤਨਖਾਹ ਵੀ ਚਾਹੀਦੀ ਸੀ, ਉੱਥੇ ਕੋਠੀ ਵੀ ਚਾਹੀਦੀ ਸੀ, ਉੱਥੇ ਗਨਮੈਨ ਵੀ ਚਾਹੀਦੇ ਸੀ। ਇਸ ਕਰਕੇ ਸ਼ਕਤੀ ਚਾਹੀਦੀ ਸੀ, ਉਦੋਂ ਅਸਤੀਫਾ ਚੇਤੇ ਨਹੀਂ ਆਇਆ। ਹੁਣ ਪਾਰਟੀ ਨੇ ਐਕਸ਼ਨ ਲੈ ਲਿਆ, ਹੁਣ ਅਸਤੀਫਾ ਚੇਤੇ ਆ ਗਿਆ।
ਤੇ ਚੀਮਾ ਸਾਹਿਬ, ਇੱਕ congress ਦੇ ਜੋ ਵਿਵਾਦਿਤ ਕੈਬਨਿਟ ਮੰਤਰੀ ਨੇ ਸਿੱਧੂ ਸਾਹਿਬ, ਕੁਛ ਨਾ ਕੁਛ ਬਿਆਨ ਦਿੰਦੇ ਰਹਿੰਦੇ, ਉਹਨਾਂ ਵੱਲੋਂ ਅੱਜ ਇੱਕ ਬਿਆਨ ਦਿੱਤਾ ਗਿਆ ਤੇ ਪ੍ਰਧਾਨ ਮੰਤਰੀ ਦੇ ਉੱਤੇ ਉਂਗਲੀ ਚੱਕੀ ਗਈ ਹੈ ਕਿ ਜੋ ਉੱਥੇ ਸਟ੍ਰਾਈਕ ਹੋਈ ਸੀ ਉਹਨੂੰ ਇੱਕ ਸ਼ੱਕੀ ਨਜ਼ਰ ਨਾਲ ਦੇਖਿਆ ਗਿਆ।
ਦੇਖੋ, ਮੈਂ ਸਮਝਦਾ ਜਿਹੜਾ ਸਿੱਧੂ ਸਾਹਿਬ ਦਾ ਅੱਜ ਦਾ ਬਿਆਨ ਹੈ, ਬਹੁਤ ਹੀ ਸ਼ਰਮਨਾਕ ਬਿਆਨ ਔਰ ਇਹ ਦੇਸ਼ ਧਰੋਹੀ ਵਾਲਾ ਬਿਆਨ ਹੈ, ਦੇਸ਼ ਦੇ ਨਾਲ ਗੱਦਾਰੀ ਕਰਨ ਵਾਲਾ ਬਿਆਨ। ਮੈਨੂੰ ਨਹੀਂ ਸਮਝ ਲੱਗਦੀ ਕਿ ਜਿਹੜੀ ਭਾਸ਼ਾ ਪਾਕਿਸਤਾਨ ਦੀਆਂ ਉੱਥੇ ਆਰਗੇਨਾਈਜੇਸ਼ਨ ਬੋਲਦੀਆਂ ਜਿਹੜੀਆਂ ਹਿੰਦੁਸਤਾਨ ਦੇ ਖਿਲਾਫ ਨੇ, ਉਹੀ ਭਾਸ਼ਾ Navjot Singh Sidhu ਨੂੰ ਬੋਲਣ ਵਾਸਤੇ ਕਿਉਂ ਮਜਬੂਰ ਹੋਣਾ ਪਿਆ। ਇਹ ਦੇਸ਼ ਦੀ, ਹਿੰਦੁਸਤਾਨ ਦੀ ਆਰਮੀ ਜਿਹਨੇ ਐਡਾ ਵੱਡਾ ਸ਼ਲਾਘਾਯੋਗ ਕਾਰਜ ਕੀਤਾ, ਉਹਦੀ ਕਾਰਗੁਜ਼ਾਰੀ ਨੂੰ ਘਟਾ ਕੇ ਕਿਉਂ ਦੇਖ ਰਹੇ? ਅੱਜ ਸਾਰੀ ਦੁਨੀਆ ਦੇ ਜਿੰਨੇ ਦੇਸ਼ ਆ, ਵੱਡੇ ਵੱਡੇ ਵਿਕਸਿਤ ਦੇਸ਼ ਵੀ, ਉਹ ਹਿੰਦੁਸਤਾਨ ਦੇ ਦਹਿਸ਼ਤਗਰਦੀ ਦੇ ਖਿਲਾਫ ਜਿਹੜਾ ਸਟੈਂਡ ਆ ਉਹਦੀ ਤਾਰੀਫ ਕਰ ਰਹੇ, ਹਿੰਦੁਸਤਾਨ ਦੇ ਨਾਲ ਖੜੇ। ਅੱਜ ਇਸਲਾਮਿਕ ਦੇਸ਼ ਵੀ ਜਿਹੜੇ ਆ, ਉਹਨਾਂ ਦੇ ਵਿੱਚ ਵੀ ਪਾਕਿਸਤਾਨ ਦੀ ਆਈਸੋਲੇਸ਼ਨ ਹੋਈ ਖੜੀ ਆ ਹਿੰਦੁਸਤਾਨ ਦੀ ਜਿਹੜੀ ਡਿਪਲੋਮੈਟਿਕ ਕਾਮਯਾਬੀ ਤੇ ਕਰਕੇ। ਪਰ ਸਿੱਧੂ ਸਾਹਿਬ ਨੂੰ ਲੱਗਦਾ ਹੈ ਕਿ ਇਸ ਵੇਲੇ ਇਮਰਾਨ ਖਾਨ ਉੱਥੇ ਖਤਮ ਹੋ ਰਿਹਾ, ਉੱਥੇ ਦੀ ਫੌਜ ਦਾ ਮੁਖੀ ਖਤਮ ਹੋ ਰਿਹਾ, ਇਹਨੂੰ ਆਕਸੀਜਨ ਦੇ ਕੇ ਬਚਾਉਣਾ ਚਾਹੀਦਾ। ਜਿਹੜੇ ਸਾਡੇ ਸ਼ਹੀਦ ਹੋਏ ਆ ਚਾਲੀ ਪੁਲਵਾਮਾ 'ਚ, ਉਹ ਇਹਨਾਂ ਨੂੰ ਚੇਤਾ ਨਹੀਂ। ਆਹ ਜਿਹੜੇ ਹੁਣ ਸਾਡੇ ਜਵਾਨ ਸ਼ਹੀਦ ਹੋ ਰਹੇ ਆ, ਉਹ ਇਹਨਾਂ ਨੂੰ ਚੇਤਾ ਨਹੀਂ ਹੈ। ਇਹ ਲਿਸਟਾਂ ਮੰਗ ਰਹੇ ਆ ਜਿਵੇਂ ਉਹਨਾਂ ਨੂੰ ਜਾ ਕੇ ਉੱਥੇ ਦਹਿਸ਼ਤਗਰਦਾਂ ਨੂੰ ਇਹਨਾਂ ਨੇ ਮੁਆਵਜ਼ਾ ਦੇਣਾ ਹੋਵੇ। ਇਸ ਕਰਕੇ ਮੈਂ ਸਮਝਦਾ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ। ਸਾਨੂੰ ਇਹ ਵੀ ਜਿਹੜੀ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਮੁੱਖ ਮੰਤਰੀ ਸਾਹਿਬ ਐਕਸ਼ਨ ਕਿਉਂ ਨਹੀਂ ਲੈਂਦੇ। ਮੁੱਖ ਮੰਤਰੀ ਸਾਹਿਬ ਫੌਜ ਦੇ ਹੱਕ 'ਚ ਤਾਂ ਡਟ ਕੇ ਬੋਲ ਰਹੇ ਆ, ਪਾਕਿਸਤਾਨ ਦੇ ਖਿਲਾਫ ਵੀ ਬੋਲ ਰਹੇ ਆ, ਪਰ ਇਹ ਦੋਗਲੀ ਨੀਤੀ ਕਿਉਂ ਹੈ? ਆਪਣੇ ਜਿਹੜਾ ਉਹਨਾਂ ਦਾ ਇੱਕ ਟੀਮ ਦਾ ਮੈਂਬਰ ਏਡੀ ਵੱਡੀ ਗੱਦਾਰੀ ਕਰ ਰਿਹਾ, ਉਹਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੈਂਦੇ?
ਸੋ ਇਹ ਸਨ DALJEET CHEEMA ਜੀ, ਜਿਨ੍ਹਾਂ ਨੇ ਦੱਸਿਆ ਕਿ ਸ਼ੇਰ ਸਿੰਘ Ghubaya ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਤੇ Ghubaya ਦਾ ਅਸਤੀਫਾ ਵੀ ਇੱਕ ਡਰਾਮਾ ਉਹਨਾਂ ਨੇ ਕਰਾਰ ਦਿੱਤਾ ਹੈ ਕਿ Ghubaya ਪਾਰਟੀ ਵਿਰੋਧੀ ਕਾਰਵਾਈਆਂ ਕਰਨ ਤੇ ਉਸ ਤੋਂ ਪਹਿਲਾਂ ਉਹਨਾਂ ਵੱਲੋਂ ਅਸਤੀਫਾ ਕਿਉਂ ਨਹੀਂ ਦਿੱਤਾ ਗਿਆ, ਜਦੋਂ ਕਿ ਸਰਕਾਰੀ ਘਰ-ਬਾਰ ਤੇ ਤਨਖਾਹ ਨੂੰ ਨਿੱਜੀ ਮਫਾਦ ਉਹ ਲੈ ਰਹੇ ਸਨ। ਤੇ ਜੋ ਅੱਗੇ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਤੇ ਸਮੀਕਰਨ ਬੜੀ ਤੇਜ਼ੀ ਨਾਲ ਬਦਲ ਰਹੇ ਨੇ, ਦੇਖਦੇ ਹਾਂ ਕਿ ਲੋਕ ਕਿਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ, ਕਿਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਗਰਚਾ, ਡੇਲੀ ਪੋਸਟ, ਚੰਡੀਗੜ੍ਹ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।